ਕਿਸੇ ਹੋਰ ਦੀ ਜਗ੍ਹਾ ETT ਦਾ ਪੇਪਰ ਆਇਆ ਸੀ ਨੌਜਵਾਨ, ਦੇਖੋ ਫਿਰ ਕਿਵੇਂ ਚੜਿਆ ਫਲਾਇੰਗ ਟੀਮ ਦੇ ਹੱਥੇ। ਪੁਲਿਸ ਨੇ ਲਿਆ ਇੱਕ ਦਿਨ ਦਾ ਪੁਲਿਸ ਰਿਮਾਂਡ। Biometric ਨਾ ਮਿਲਣ ਕਾਰਨ ਨੌਜਵਾਨ ਆਇਆ ਅੱੜਿਕੇ। ਡੇਰਾਬੱਸੀ ਤੋਂ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਸਰਕਾਰੀ ਸਕੂਲ ਦੇ ਵਿੱਚ ETT ਦੀ ਪ੍ਰੀਖਿਆ ਦੇਣ ਆਇਆ ਜਾਅਲੀ ਪ੍ਰੀਖਿਆਰਥੀ ਫਲਾਇੰਗ ਟੀਮ ਦੇ ਅੱੜਿਕੇ ਚੜ੍ਹ ਗਿਆ, ਜਿਸ ਨੂੰ ਬਾਅਦ ਦੇ ਵਿੱਚ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਦੋਸ਼ੀ ਦੀ ਪਹਿਚਾਣ ਜਸਵਿੰਦਰ ਸਿੰਘ, ਉਮਰ 35 ਸਾਲ, ਪੁੱਤਰ ਤਰਲੋਕ ਸਿੰਘ, ਵਾਸੀ ਪਿੰਡ ਜਾਮਾ ਰਖਾਇਆ ਹਿਥਾਰ, ਥਾਣਾ ਮਮਦੋਟ, ਜ਼ਿਲ੍ਹਾ ਫਿਰੋਜ਼ਪੁਰ ਦੇ ਵਜੋਂ ਹੋਈ ਹੈ। ਤਾਂ ਦੱਸ ਦਈਏ ਕਿ ਪੁਲਿਸ ਨੇ ਅਦਾਲਤ ਤੋਂ ਇੱਕ ਦਿਨ ਦਾ ਨੌਜਵਾਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਹੈ। ਤਾਂ ਦੱਸ ਦਈਏ ਕਿ ਇਹ ਨੌਜਵਾਨ ਕਿਸੇ ਹੋਰ ਦੀ ਜਗ੍ਹਾ ETT ਦਾ ਪੇਪਰ ਦੇਣ ਦੇ ਲਈ ਆਇਆ ਸੀ, ਜਿਸ ਨੂੰ ਕਿ ਫਲਾਇੰਗ ਟੀਮ ਨੇ ਫੜ ਲਿਆ। Biometric ਨਾ ਮਿਲਣ ਕਾਰਨ ਇਹ ਨੌਜਵਾਨ ਫਲਾਇੰਗ ਟੀਮ ਦੇ ਅੱੜਿਕੇ ਚੜ੍ਹ ਗਿਆ, ਜਿਸ ਨੂੰ ਬਾਅਦ ਦੇ ਵਿੱਚ ਪੁਲਿਸ ਦੇ ਹਵਾਲੇ ਕੀਤਾ ਗਿਆ। ਤਾਂ ਇਹ ਕੋਈ ਪਹਿਲਾ ਮਾਮਲਾ ਸਾਹਮਣੇ ਨਹੀਂ ਆਇਆ, ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਅਜਿਹੇ ਮਾਮਲੇ ਸਾਹਮਣੇ ਆਏ ਸੀ। ਇੱਕ ਫਰੀਦਕੋਟ ਤੋਂ ਵੀ ਸਾਹਮਣੇ ਆਇਆ ਸੀ ਕੁਝ ਮਹੀਨੇ ਪਹਿਲਾਂ, ਜਿੱਥੇ ਕਿ ਇੱਕ ਨੌਜਵਾਨ ਕੁੜੀ ਬਣ ਕੇ ਜਿਹੜਾ ਕਿ ਪੇਪਰ ਦੇਣ ਗਿਆ ਸੀ ਅਤੇ ਉਸ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਸੀ। ਤਾਂ ਇਹੀ ਨੌਜਵਾਨ ਜਿਹੜਾ ਕਿ ਕਿਸੇ ਹੋਰ ਦੇ ਕਹਿਣ ਤੇ ਕਿਸੇ ਹੋਰ ਦਾ ਪੇਪਰ ਹੈ ਜਿਹੜਾ ਕਿ ਕਿਸੇ ਹੋਰ ਦੀ ਜਗ੍ਹਾ ਦੇਣ ਗਿਆ ਸੀ, ETT ਦਾ ਪੇਪਰ ਦੇਣ ਗਿਆ ਸੀ, ਪਰ ਇਹ ਫਲਾਇੰਗ ਟੀਮ ਦੇ ਅੱੜਿਕੇ ਚੜ੍ਹ ਜਾਂਦਾ ਹੈ ਅਤੇ ਪੁਲਿਸ ਦੇ ਵੱਲੋਂ ਵੀ ਇੱਕ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ।
ਸਰ, ਕੀ ਸੀ ਮੈਟਰ, ਇਹ ਕੀ ਮਾਮਲਾ ਸੀ?
ਮੈਂ ਥਾਣੇ ਹਾਜ਼ਰ ਸੀਗਾ ਜੀ ਅਤੇ ਚਰਨਇੰਦਰਜੀਤ ਸਿੰਘ ਜਿਹੜਾ ਕਿ ਇੰਚਾਰਜ ਲੱਗਾ ਸੀਗਾ ਆਪਣੇ ਸੈਂਟਰ ਦਾ ETT ਪੇਪਰਾਂ ਦਾ, ਇਹਨੇ ਇੱਕ ਬੰਦਾ ਦੇਖਿਆ ਵੀ ਇਹਦਾ ਜਿਹੜਾ biometric ਵੀ ਵਾਰ ਵਾਰ ਫੇਲ ਹੋ ਰਿਹਾ, ਠੀਕ ਹੈ ਜੀ। ਅਤੇ ਇਹਨੇ ਫਲਾਇੰਗ ਵਾਲਿਆਂ ਨੂੰ ਦੱਸਿਆ ਜੀ। ਫਲਾਇੰਗ ਵਾਲਿਆਂ ਨੇ ਕਿਹਾ ਵੀ ਚਲੋ ਬੱਚੇ ਨੂੰ ਪਹਿਲਾਂ ਪੇਪਰ ਦੇ ਲੈਣ ਦਿਓ, ਉਦੋਂ ਬਾਅਦ 'ਚ ਇਹਦਾ ਦੁਬਾਰਾ ਕਰਾ ਲਾਂਗੇ biometric. ਜਦੋਂ ਪੇਪਰ ਦੇਣ ਤੋਂ ਬਾਅਦ ਇਹਦਾ ਬਾਅਦ 'ਚ ਫਿਰ ਕਰਾਇਆ, ਇਹਦਾ ਦੋ ਤਿੰਨ ਵਾਰੀ ਫਿਰ ਫੇਲ ਆਇਆ। ਉਦੋਂ ਬਾਅਦ 'ਚ ਫਿਰ ਇਹਨਾਂ ਨੂੰ ਸੈਂਟਰ ਤੋਂ ਪਤਾ ਲੱਗ ਗਿਆ ਵੀ ਆਹ ਰੋਲ ਨੰਬਰ ਜਿਹੜਾ ਆ ਵੀ ਇਹਨਾਂ ਦਾ ਬੱਚਾ ਜਿਹੜਾ biometric ਜਿਹੜਾ ਫੇਲ ਹੋ ਗਿਆ ਜੀ, ਠੀਕ ਹੈ ਜੀ। ਇਹਨਾਂ ਨੇ ਸ਼ੱਕ ਦੇ ਆਧਾਰ 'ਤੇ ਸਾਡੇ ਕੋਲ ਇੱਥੇ ਲਿਆਂਦਾ ਜੀ। ਇਹਦਾ ਜਿਹੜਾ ਪਤਾ ਕੀਤਾ ਗਿਆ ਅਤੇ ਇਹਨੇ ਕਿਸੇ ਹੋਰ ਬੰਦੇ ਦਾ, ਜਿਹੜਾ ਕਿ ਓਮ ਪ੍ਰਕਾਸ਼ ਨਾਂ ਦਾ ਬੰਦਾ ਹੈ ਜੀ, ਉਹਦੀ ਜਗ੍ਹਾ ਇਹ ਪੇਪਰ ਦੇਣ ਆਇਆ ਸੀਗਾ ਜੀ। ਅਤੇ ਉਹਦੇ ਕੋਲੋਂ ਕੁਛ ਪੇਮੈਂਟ ਵਗੈਰਾ ਵੀ ਕੋਈ ਲਈ ਹੋਣੀ ਹੈ ਜੀ, ਠੀਕ ਹੈ ਜੀ। ਅਤੇ ਸਾਰਾ ਕੁਛ ਉਹਨੇ ਕਹਿੰਦਾ ਵੀ ਇਹ ਬਣਾ ਕੇ ਦਿੱਤਾ ਮੈਨੂੰ, ਆਧਾਰ ਕਾਰਡ ਵੀ ਆਪਣੇ ਨਾਂ ਦਾ ਅਤੇ ਇੱਕ ਚਾਰਜ ਸ਼ੀਟ ਜਿਹੜੀ ਹੁੰਦੀ ਹੈ ਰੋਲ ਨੰਬਰ 'ਤੇ ਜਿਹਦੇ ਫੋਟੋ ਲੱਗਦੀ ਹੈ, ਉਹ ਵੀ ਉਹਨੇ ਸਾਰਾ ਕੁਛ ਆਪ ਤਿਆਰ ਕਰਕੇ ਦਿੱਤਾ ਸੀਗਾ ਇਸ ਨੂੰ, ਜਿਸ ਕਰਕੇ ਇਹ 'ਤੇ ਪੇਪਰ ਦੇਣ ਆਇਆ ਸੀਗਾ। ਅਤੇ ਜਿਹਤੇ ਇਹਨੂੰ ਲਿਆ ਕੇ ਸਾਡੇ ਪੇਸ਼ ਕਰਤਾ ਜੀ ਅਸੀਂ। ਮੁਕੱਦਮਾ ਨੰਬਰ 247 ਦਰਜ ਕਰ ਲਿਆ ਜੀ ਨਵੀਂ ਐਕਟ ਦੇ ਤਹਿਤ, ਜੋ ਕਿ 318 4 319 2 BNS ਦੇ ਤਹਿਤ ਥਾਣਾ ਡੇਰਾਬੱਸੀ, ਜਿਹਨੂੰ ਅੱਜ ਕੋਰਟ 'ਚ ਪੇਸ਼ ਕਰਨ ਵਾਸਤੇ ਲੈ ਕੇ ਜਾ ਰਹੇ।
Chardikla Time TV ਲਈ ਡੇਰਾਬੱਸੀ ਤੋਂ ਪੱਤਰਕਾਰ ਸੁਖਵਿੰਦਰ ਸੈਣੀ ਦੀ ਖਾਸ ਰਿਪੋਰਟ।